Welcome students. ਅੱਜ ਅਸੀਂ ਭਾਸ਼ਾ ਦੀ ਉਤਪੱਤੀ ਤੇ ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਾਂਗੇ। ਕਾਫੀ ਸਾਰੇ ਬੱਚਿਆਂ ਨੂੰ ਇਸ ਬਾਰੇ ਪਤਾ ਹੋਊਗਾ ਕਿ ਜਿਨ੍ਹਾਂ ਨੇ ਪੰਜਾਬੀ ਲਿਟਰੇਚਰ ਪੜ੍ਹਿਆ ਹੋਇਆ, ਫਿਰ ਵੀ ਇੱਕ ਵਾਰੀ ਅਸੀਂ ਥੋੜ੍ਹੀ ਜਿਹੀ ਨਿਗਾਹ ਮਾਰਦੇ ਹਾਂ। ਭਾਸ਼ਾ ਸ਼ਬਦ ਜਿਹੜਾ, ਇਸ ਦੀ ਉਤਪੱਤੀ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਹੋਈ ਹੈ। ਜੇ ਭਾਸ਼ ਧਾਤੂ ਨਾਲ ਕੰਨਾ ਲਗਾ ਦਈਏ, ਪਿਛੇਤਰ ਜਿਹਨੂੰ ਕਹਿੰਦੇ ਹਾਂ ਅਸੀਂ ਪੰਜਾਬੀ 'ਚ, ਤਾਂ ਭਾਸ਼ਾ ਸ਼ਬਦ ਬਣ ਜਾਂਦਾ, ਜਿਹੜਾ ਕਿ ਪੰਜਾਬੀ 'ਚ ਇਸਤਰੀ ਲਿੰਗ ਦਾ ਸੂਚਕ ਆ। ਭਾਸ਼ਾ ਨੂੰ ਅਰਬੀ ਵਿੱਚ ਲਿਸਾਨ ਤੇ ਉਰਦੂ ਫਾਰਸੀ ਵਿੱਚ ਜ਼ੁਬਾਨ ਆਖਦੇ ਹਨ। ਭਾਸ਼ਾ ਸੰਬੰਧੀ ਪ੍ਰਮੁੱਖ ਵਿਦਵਾਨ ਨੇ ਜਿਹੜੇ, ਉਹਨਾਂ ਨੇ ਪਰਿਭਾਸ਼ਾਵਾਂ ਦਿੱਤੀਆਂ ਨੇ। ਇਹ ਜਿਹੜੀਆਂ ਪਰਿਭਾਸ਼ਾਵਾਂ ਨੇ, ਇਹ ਤੁਸੀਂ ਇੱਕ ਰੀਡਿੰਗ ਕਰਨੀ ਆ ਤਾਂ ਕਿ ਤੁਸੀਂ MCQ ਆ ਜਿਹੜਾ, ਕਿਤੇ ਵੀ ਪਰਿਭਾਸ਼ਾ ਆਉਂਦੀ ਆ ਤਾਂ ਉਹਦਾ ਆਨਸਰ ਤੁਸੀਂ ਦੇ ਸਕੋ। ਜਿਵੇਂ ਆਟੋ ਜੈਸਪਰਸਨ ਦੀ ਭਾਸ਼ਾ ਏ, ਪਰਿਭਾਸ਼ਾ ਹੈ ਸੌਰੀ, ਮਾਨਵੀ ਕਿਰਿਆ ਕਿਹਾ ਉਸਨੇ ਭਾਸ਼ਾ ਨੂੰ, ਮਾਨਵੀ ਕਿਰਿਆ ਕਿਹਾ ਹੈ, ਜਿਸ ਦਾ ਅਰਥ ਭਾਵਾਂ ਤੇ ਇੱਛਾਵਾਂ ਦਾ ਸੰਚਾਰ ਕਰਨਾ। ਸੈਪਰ ਦੀ ਪਰਿਭਾਸ਼ਾ ਅੱਗੇ, ਉਸਨੇ ਕੀ ਕਿਹਾ ਹੈ ਭਾਸ਼ਾ ਨੂੰ? ਸਵੈ ਇੱਛਾ ਨਾਲ ਉਤਪੰਨ ਪ੍ਰਤੀਕਾਂ ਦੇ ਜ਼ਰੀਏ ਵਿਚਾਰਾਂ, ਭਾਵਾਂ ਤੇ ਇੱਛਾਵਾਂ ਦੇ ਸੰਚਾਰ ਦਾ ਇੱਕ ਸ਼ੁੱਧ ਮਾਨਵੀ ਤੇ ਗੈਰ ਜਮਾਂਦਰੂ ਢੰਗ। ਬਲਾਕ ਟਰੇਗਰ ਦੀ ਜਿਹੜੀ ਪਰਿਭਾਸ਼ਾ ਏ, ਆਪ ਹੁਦਰੇ ਧੁਨੀ ਪ੍ਰਤੀਕਾਂ ਦਾ ਸਿਸਟਮ ਕਿਹਾ ਇਸ ਨੇ ਭਾਸ਼ਾ ਨੂੰ। ਅੱਗੇ ਵੀ ਜਿਹੜੀਆਂ ਪਰਿਭਾਸ਼ਾਵਾਂ ਨੇ, ਚਿੰਨ੍ਹਾਂ ਦੀ ਵਿਵਸਥਾ ਕਿਹਾ ਹੈ, ਕਿਹਨੇ ਕਿਹਾ ਹੈ? ਸੌਂਸੀਅਰ ਨੇ। ਇਹ ਜਿਹੜੀ ਨੋਮ ਚੌਮਸਕੀ ਦੀ ਪਰਿਭਾਸ਼ਾ, ਉਸਨੇ ਕੀ ਕਿਹਾ? ਵਾਕਾਂ ਦਾ ਸਮੂਹ ਕਿਹਾ ਏ। ਬਾਰਬਰ ਨੇ ਕਿਹਾ ਭਾਸ਼ਾ ਇੱਕ ਚਿੰਨ੍ਹਕਾਰੀ ਸਿਸਟਮ ਆ। ਕਾਲਾ ਸਿੰਘ ਬੇਦੀ ਧੁਨੀ ਸੰਕੇਤਾਂ ਦਾ ਸਮੂਹ ਕਿਹਾ ਇਸ ਨੇ। ਪਰਿਭਾਸ਼ਾ ਇਹਦੀ ਅੱਗੇ ਤੁਸੀਂ ਪੜ੍ਹਨੀ ਆ। ਫਿਰ ਹੈ ਕਾਮਤਾ ਪ੍ਰਸਾਦ ਗੁਰੂ, ਇਸ ਨੇ ਕੀ ਕਿਹਾ? ਭਾਸ਼ਾ ਉਹ ਸਾਧਨ ਆ ਜਿਸ ਰਾਹੀਂ ਮਨੁੱਖ ਆਪਣੇ ਵਿਚਾਰ ਹੋਰਨਾਂ ਅੱਗੇ ਭਲੀ ਭਾਂਤੀ ਅਭਿਵਿਅਕਤ ਕਰ ਸਕਦਾ ਹੈ ਤੇ ਹੋਰਨਾਂ ਦੇ ਵਿਚਾਰ ਆਪ ਸਪਸ਼ਟਤਾ ਸਹਿਤ ਗ੍ਰਹਿਣ ਕਰ ਸਕਦਾ ਹੈ। ਵਿਆਕਰਨ ਕਾਰ ਦੀ ਦ੍ਰਿਸ਼ਟੀ ਅਨੁਸਾਰ ਭਾਸ਼ਾ ਜਿਹੜੀ ਆ ਉਹ ਬੁਨਿਆਦੀ ਰੂਪ ਵਿੱਚ ਵਿਆਕਰਨਿਕ ਰੂਪਾਂ, ਧਾਤੂਆਂ ਤੇ ਪਿਛੇਤਰਾਂ ਦੀ ਇੱਕ ਲੜੀ ਆ। ਇਹ ਪਰਿਭਾਸ਼ਾਵਾਂ ਨੇ ਪ੍ਰਮੁੱਖ ਕੁਛ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਜਿਹੜੇ MCQ ਆ ਸਕਦੇ ਨੇ। ਭਾਸ਼ਾ ਦੀ ਪ੍ਰਕਿਰਤੀ ਬਾਰੇ ਅਸੀਂ ਦੇਖਦੇ ਹਾਂ। ਪ੍ਰੇਮ ਪ੍ਰਕਾਸ਼ ਧਾਲੀਵਾਲ ਅਨੁਸਾਰ ਭਾਸ਼ਾ ਕੀ ਹੈ? ਦੋਹਰੀ ਗੋਂਦ ਆ।
ਮੌਖਿਕ ਹੁੰਦੀ ਆ, ਮਾਨਵੀ ਸੰਸਥਾ ਏ, ਸ਼ੁੱਧ ਅਸ਼ੁੱਧ ਨਹੀਂ ਹੁੰਦੀ, ਉਚਾਰ ਵਿੱਚ ਰੇਖਕੀ ਲੜੀ ਹੈ, ਭਾਸ਼ਾ ਸਮਾਜਿਕ ਵਸਤੂ ਸਮਾਜ 'ਚ ਬੋਲੀ ਜਾਂਦੀ ਹੈ। ਭਾਸ਼ਾ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ ਤੇ ਲੱਛਣ ਕੀ ਨੇ? ਸੰਚਾਰ ਦਾ ਮਾਧਿਅਮ ਆ ਸਭ ਤੋਂ ਪਹਿਲੀ ਗੱਲ ਤਾਂ ਇਹ, ਆਪਣੇ ਮਨ ਦੀ ਵਿਵਸਥਾ ਹੈ ਜਿਹੜੀ ਉਸ ਨੂੰ ਗ੍ਰਹਿਣ ਕਰ ਸਕਦਾ ਵਿਅਕਤੀ। ਧੁਨੀਆਤਮਕ ਹੁੰਦੀ ਆ, ਧੁਨੀਆਂ ਦਾ ਸਮੂਹ ਆ, ਕਮਾਈ ਹੋਈ ਹੁੰਦੀ ਆ, ਅਰਜਿਤ ਕੀਤੀ ਹੁੰਦੀ ਆ, ਸਿੱਖੀ ਹੋਈ ਹੁੰਦੀ ਆ, ਨਕਲ ਦੁਆਰਾ ਗ੍ਰਹਿਣ ਕੀਤੀ ਹੁੰਦੀ ਆ, ਔਖੇ ਤੋਂ ਸੌਖੇ ਵੱਲ ਚੱਲਦੀ ਆ, ਪ੍ਰਤੀਕਾਤਮਕ ਹੁੰਦੀ ਆ ਕਿਉਂਕਿ ਇਹਦੇ ਵਿੱਚ ਚਿੰਨ੍ਹ ਹੁੰਦੇ ਨੇ। ਭਾਸ਼ਾ ਆਪ ਹੁਦਰੀ ਹੁੰਦੀ ਆ। ਭਾਸ਼ਾ ਮੁਕਤਾਂਕ, ਵਿਸਤਾਰਸ਼ੀਲ ਤੇ ਪਰਿਵਰਤਨਸ਼ੀਲ ਹੁੰਦੀ ਆ। ਭਾਸ਼ਾ ਪਰੰਪਰਾ ਪ੍ਰਾਪਤ ਤੇ ਗੈਰ ਜਮਾਂਦਰੂ ਹੁੰਦੀ ਆ। ਇੱਕ ਜਟਿਲ ਸੰਰਚਨਾ ਏ, ਸਮਾਜਿਕ ਵਰਤਾਰਾ ਏ ਭਾਸ਼ਾ, ਕੋਈ ਅੰਤਿਮ ਰੂਪ ਨਹੀਂ ਹੁੰਦਾ ਇਹਦਾ, ਅਰਥਵਾਨ ਹੁੰਦੀ ਆ, ਸਿਰਜਣਾਤਮਕ ਹੁੰਦੀ ਆ, ਸਮੇਂ ਤੇ ਸਥਾਨ ਤੋਂ ਪਾਰਗਮੀ ਹੁੰਦੀ ਹੈ। ਹੁਣ ਇਹਦਾ ਜਨਮ ਦੇਖੀਏ ਜੇ ਅਸੀਂ, ਕਈ ਵਿਦਵਾਨਾਂ ਦਾ ਮੰਨਣਾ ਹੈ ਕਿ ਪੰਜਾਬੀ ਭਾਸ਼ਾ ਦਾ ਜਨਮ ਆ ਜਿਹੜਾ 8ਵੀਂ 19ਵੀਂ ਸਦੀ ਈਸਵੀ ਤੋਂ ਹੋਇਆ। ਪਰ ਅਸੀਂ ਦੇਖੀਏ ਤਾਂ ਕੋਈ ਵੀ ਭਾਸ਼ਾ ਇੱਕਦਮ ਪੈਦਾ ਨਹੀਂ ਹੁੰਦੀ, ਇਸ 'ਚ ਜਿਹੜਾ ਵਿਕਾਸ ਆ ਉਹ ਹੌਲੀ ਹੌਲੀ ਹੁੰਦਾ ਏ ਅਤੇ ਕਈ ਬੋਲੀਆਂ ਦਾ ਪ੍ਰਭਾਵ ਆ ਜਿਹੜਾ ਉਹ ਭਾਸ਼ਾ ਦੇ ਵਿੱਚ ਹੁੰਦਾ ਏ। ਕਈ ਪੜਾਵਾਂ ਵਿੱਚੋਂ ਲੰਘਦੀ ਹੋਈ ਜਿਹੜੀ ਸਾਡੇ ਮੂਹਰੇ ਹੁੰਦੀ ਆ, ਉਹ ਦਸ਼ਾ ਤੱਕ ਪਹੁੰਚਦੀ ਆ। ਜਿਹੜੀ ਪੰਜਾਬੀ ਭਾਸ਼ਾ ਏ, ਇਸ ਨੇ ਵੈਦਿਕ ਸੰਸਕ੍ਰਿਤ, ਪ੍ਰਾਕ੍ਰਿਤਾਂ ਅਤੇ ਅਪਭ੍ਰੰਸ਼ਾਂ ਦੇ ਨਾਲ ਨਾਲ ਅਰਬੀ, ਫਾਰਸੀ, ਤੁਰਕੀ ਅਤੇ ਅੰਗਰੇਜ਼ੀ ਦਾ ਪ੍ਰਭਾਵ ਵੀ ਕਬੂਲ ਕੀਤਾ। ਮਤਲਬ ਪੰਜਾਬੀ ਭਾਸ਼ਾ ਦੇ ਉੱਤੇ ਸਾਰੀਆਂ ਭਾਸ਼ਾਵਾਂ ਦਾ ਕੀ ਆ, ਅਸਰ ਹੋਇਆ। ਵੈਦਿਕ ਭਾਸ਼ਾ ਦੀਆਂ ਕੁੱਲ 52 ਧੁਨੀਆਂ ਨੇ। ਇਸ 'ਚ ਪੁਲਿੰਗ, ਇਸਤਰੀਲਿੰਗ, ਨਪੁੰਸਕ ਲਿੰਗ, ਲਿੰਗ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ। ਵੈਦਿਕ ਭਾਸ਼ਾ ਤੋਂ ਆਧੁਨਿਕ ਆਰੀਆ ਭਾਸ਼ਾਵਾਂ ਤੱਕ ਦਾ ਸਫ਼ਰ ਸੰਖੇਪ ਆ। ਜਿਵੇਂ ਅਸੀਂ ਇੱਥੇ ਦੇਖ ਸਕਦੇ ਹਾਂ, ਵੈਦਿਕ ਸੰਸਕ੍ਰਿਤ ਤੋਂ ਲੌਕਿਕ ਸੰਸਕ੍ਰਿਤ, ਫਿਰ ਪ੍ਰਾਕ੍ਰਿਤ, ਫਿਰ ਪਾਲੀ, ਫਿਰ ਅਪਭ੍ਰੰਸ਼ ਅਤੇ ਫਿਰ ਆਧੁਨਿਕ ਆਰੀਆ ਭਾਸ਼ਾਵਾਂ ਬਣੀਆਂ ਨੇ। ਜੇ ਹੁਣ ਅਸੀਂ ਥੋੜ੍ਹੀ ਜਿਹੀ ਨੌਲੇਜ ਅਪਭ੍ਰੰਸ਼ ਬਾਰੇ ਲਈਏ ਤਾਂ ਇਹ ਜਿਹੜਾ ਸ਼ਬਦ ਅਪ ਅਤੇ ਭ੍ਰੰਸ਼ ਦੇ ਸੁਮੇਲ ਤੋਂ ਬਣਿਆ ਅਪਭ੍ਰੰਸ਼, ਜਿਸ ਦਾ ਅਰਥ ਆ ਭ੍ਰਿਸ਼ਟ, ਭਿੱਟੀ ਹੋਈ, ਵਿਗੜੀ ਹੋਈ ਸ਼ਬਦਾਵਲੀ।
ਪ੍ਰਕਿਰਤਿਕ ਭਾਸ਼ਾਵਾਂ ਤੋਂ ਬਾਅਦ ਆਧੁਨਿਕ ਭਾਰਤੀ ਭਾਸ਼ਾਵਾਂ ਦੀ ਉਤਪੱਤੀ ਤੋਂ ਪਹਿਲਾਂ ਆਮ ਲੋਕਾਂ ਵਿੱਚ ਪ੍ਰਚਲਿਤ ਬੋਲ ਚਾਲ ਦੀ ਭਾਸ਼ਾ ਜਾਂ ਭਾਸ਼ਾਵਾਂ ਲਈ ਅਕਸਰ ਅਪਭ੍ਰੰਸ਼ ਤੇ ਕਿਤੇ ਕਿਤੇ ਅਪਭ੍ਰਸ਼ਟ ਨਾਮ ਦਾ ਪ੍ਰਯੋਗ ਕੀਤਾ ਗਿਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ, ਅਪਭ੍ਰੰਸ਼ ਨਾਮ ਸੰਸਕ੍ਰਿਤ ਦੇ ਆਚਾਰਿਆਂ ਨੇ ਆਪਣੇ ਵਿਆਕਰਨਾਂ ਤੇ ਅਲੰਕਾਰ ਗ੍ਰੰਥਾਂ ਵਿੱਚ ਦਿੱਤਾ, ਜਿਹੜਾ ਕਿ ਤਿਰਸਕਾਰ ਸੂਚਕ ਪ੍ਰਤੀਤ ਹੁੰਦਾ। ਅਪਭ੍ਰੰਸ਼ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਰਿਸ਼ੀ ਪਤੰਜਲੀ ਨੇ ਆਪਣੇ ਗ੍ਰੰਥ ਮਹਾਭਾਸ਼ਯ ਵਿੱਚ ਕੀਤੀ। ਅਪਭ੍ਰੰਸ਼ ਪ੍ਰਕਿਰਤਾਂ ਦੇ ਸਥਾਨਕ ਰੂਪ ਨੇ। ਇਹਨਾਂ ਵਿੱਚੋਂ ਵਰਤਮਾਨ ਭਾਰਤੀ ਬੋਲੀਆਂ ਦਾ ਜਨਮ ਹੋਇਆ। ਕਿਹੜੀਆਂ ਕਿਹੜੀਆਂ? ਨਾਗਰੀ, ਅਭੀਰੀ, ਸੌਰਸੈਨੀ, ਟੱਕੀ, ਮਾਗਧੀ। ਇਹ ਕੁਛ ਪ੍ਰਸਿੱਧ ਅਪਭ੍ਰੰਸ਼ ਜਿਹੜੀਆਂ ਨੇ। ਇਹਦੇ ਵਿੱਚ ਕੀ ਹੁੰਦਾ? ਸਭ ਤੋਂ ਵੱਧ ਡੱਡਾ ਧੁਨੀ ਦੀ ਵਰਤੋਂ ਕੀਤੀ ਜਾਂਦੀ ਆ। ਪ੍ਰਕਿਰਤ ਆਰਿਆ ਭਾਸ਼ਾ ਏ। ਸੰਸਕ੍ਰਿਤ ਭਾਸ਼ਾ ਦੇ ਅਗੇਤਰ, ਪਿਛੇਤਰ, ਸਮਾਸ ਆਦਿ ਉਸੇ ਤਰ੍ਹਾਂ ਪੰਜਾਬੀ ਭਾਸ਼ਾ ਨੇ ਸਾਂਭੇ ਹੋਏ ਨੇ। ਇਹ ਭਾਸ਼ਾਵਾਂ ਬਾਰੇ ਸਾਨੂੰ ਜਾਣਕਾਰੀ ਤਾਂ ਜ਼ਰੂਰੀ ਆ ਕਿਉਂਕਿ ਪੰਜਾਬੀ ਭਾਸ਼ਾ ਦੇ ਉੱਪਰ ਇਹਨਾਂ ਭਾਸ਼ਾਵਾਂ ਦਾ ਅਸਰ ਹੋਇਆ ਏ, ਜਾਂ ਇਹਨਾਂ ਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਵੀ ਸਾਡੀ ਆਉਂਦੀ ਆ, ਅੱਗੇ ਜਾ ਕੇ ਜਿਹੜੀ ਪੰਜਾਬੀ ਬਣੀ ਆ, ਤਾਂ ਇਹ ਜਿਹੜਾ ਇਹ ਅਗੇਤਰ, ਪਿਛੇਤਰ ਜਾਂ ਸਮਾਸ ਜਿਹੜੇ ਨੇ ਪੰਜਾਬੀ ਭਾਸ਼ਾ 'ਚ, ਉਹ ਸੰਸਕ੍ਰਿਤ ਭਾਸ਼ਾ ਤੋਂ ਆਏ ਨੇ। ਟੱਕ ਪ੍ਰਕਿਰਤੀ ਕੈਕਯ ਪ੍ਰਕਿਰਤ ਦੀ ਸ਼ਾਖਾ ਏ। ਪੰਜਾਬੀ ਦਾ ਕ੍ਰਿਦੰਤੀ ਸ਼ਬਦ ਵਿਧਾਨ ਸੌਰਸੈਨੀ ਤੇ ਸਿੱਧੇ ਜਨਮੀਆਂ ਹਿੰਦੀ ਬੋਲੀਆਂ ਦੇ ਕ੍ਰਿਦੰਤਾਂ ਦੇ ਰੂਪ ਤੋਂ ਬਿਲਕੁਲ ਅੱਡਰਾ ਹੈ। ਪੰਜਾਬੀ ਵਿੱਚ ਦੁੱਤੀਕਰਨ ਅਧਕ ਦੀ ਵਰਤੋਂ ਕਰਕੇ ਇੱਕ ਨਿਵੇਕਲਾ ਪੈਟਰਨ ਹੈ। ਇਹ ਪੰਜਾਬੀ ਦੀ ਖਾਸ ਪਛਾਣ ਵਾਲਾ ਚਿੰਨ੍ਹ ਬਣ ਕੇ ਉੱਭਰਿਆ ਹੈ। ਦੁੱਤੀਕਰਨ ਇਸ ਪ੍ਰਕਿਰਿਆ ਦਾ ਸਰੋਤ ਬਿੰਦੂ ਪਾਲੀ ਪ੍ਰਕਿਰਤ ਦੀ ਧੁਨੀਆਤਮਕ ਰੁਚੀ ਵਿੱਚ ਮੌਜੂਦ ਆ। ਤਾਂ ਇਹ ਜਿਹੜਾ ਦੁੱਤੀਕਰਨ, ਇਹਦਾ ਮਤਲਬ ਇਹ ਨੇ ਇੱਥੋਂ ਲਿਆ ਪੰਜਾਬੀ ਨੇ। ਪੰਜਾਬੀ ਭਾਸ਼ਾ ਨੂੰ ਬਾਕੀ ਭਾਰਤੀ ਭਾਸ਼ਾਵਾਂ ਨਾਲੋਂ ਨਿਖੇੜਨ ਵਾਲਾ ਜੇ ਕੋਈ ਇੱਕੋ ਇੱਕ ਭਾਸ਼ਾਈ ਤੱਤ ਹੈ ਤਾਂ ਉਹ ਕੀ ਹੈ? ਸੁਰ ਜਾਂ ਟੋਨ ਕਹਿੰਦੇ ਜਿਹਨੂੰ ਅਸੀਂ। ਕੋਸ਼ਕਾਰਾਂ ਦੀ ਨਜ਼ਰ ਵਿੱਚ ਭਾਸ਼ਾ ਸ਼ਬਦਾਂ ਤੇ ਅਰਥਾਂ ਦੀ ਲੜੀ ਹੈ। ਸੱਸੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ, ਇਹ ਧੁਨੀਆਂ ਫਾਰਸੀ ਭਾਸ਼ਾ ਦੀਆਂ ਨੇ। ਭਾਰਤੀ ਸੰਵਿਧਾਨ ਦੇ ਅਨੁਸਾਰ 345 ਅਧੀਨ ਪੰਜਾਬੀ ਭਾਸ਼ਾ ਨੂੰ 8ਵੇਂ ਨੰਬਰ ਤੇ ਸੰਵਿਧਾਨਿਕ ਤੌਰ ਤੇ ਮਾਨਤਾ ਪ੍ਰਾਪਤ ਹੈ। 13 ਅਪ੍ਰੈਲ 1968 ਤੋਂ ਪੰਜਾਬ ਦੇ ਰਾਜ ਪੱਧਰ ਤੇ ਰਾਜ ਪ੍ਰਬੰਧ ਵਿੱਚ ਪੰਜਾਬੀ, ਗੁਰਮੁਖੀ ਲਿਪੀ ਵੀ ਕਹਿੰਦੇ ਆ, ਦੀ ਵਰਤੋਂ ਕਰਨੀ ਲਾਜ਼ਮੀ ਕਰ ਦਿੱਤੀ ਗਈ ਹੈ। ਇਸ ਦਿਨ ਨੂੰ ਪੰਜਾਬੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਜਾਂ ਯਾਦ ਕੀਤਾ ਜਾਂਦਾ ਹੈ। ਤਾਂ ਇਹ ਇੱਕ ਇੰਪੋਰਟੈਂਟ ਗੱਲ ਆ। ਫਿਰ ਸਰਾਇਕੀ ਪਾਕਿਸਤਾਨ ਵਿੱਚ ਬੋਲੀ ਜਾਂਦੀ ਪੰਜਾਬੀ ਦੀ ਉਪਭਾਸ਼ਾ ਹੈ।
ਤਾਂ ਇਹ ਸੀਗੀ ਇੱਕ ਨੌਲੇਜ ਤੁਹਾਨੂੰ ਪੰਜਾਬੀ ਭਾਸ਼ਾ ਬਾਰੇ, ਭਾਸ਼ਾ ਦੀ ਉਤਪੱਤੀ, ਇਸ ਭਾਸ਼ਾ ਦੀ ਉਤਪੱਤੀ ਕਿੱਥੋਂ ਕਿਵੇਂ ਹੋਈ ਆ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਜਾਣਕਾਰੀ ਹਾਸਲ ਕਰਾਂਗੇ ਪੰਜਾਬੀ ਭਾਸ਼ਾ, ਭਾਸ਼ਾ ਵਿਗਿਆਨ ਬਾਰੇ। ਬਣੇ ਰਹੋ ਚੈਨਲ ਦੇ ਨਾਲ। ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਵਾਲਾ ਜਿਹੜਾ ਬੈਲ ਆਈਕਨ ਆ ਉਹਨੂੰ ਦਬਾਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ ਤੇ ਤੁਹਾਡੀਆਂ ਕਲਾਸਾਂ ਜਿਹੜੀਆਂ ਪੰਜਾਬੀ ਦੀਆਂ ਨੇ, ਤਿਆਰੀ ਆ, ਉਹ ਰੈਗੂਲਰ ਹੁੰਦੀ ਰਹੇ। Okay, thanks.